ਸਾਰਿਆਂ ਦੇ। ਅੱਜ ਆਏ ਸੀ ਨਦੀ ਦੇ, ਰਿਵਰ ਦੇ ਕਿਨਾਰੇ, ਝੀਲ ਕਹਿੰਦੇ ਆ ਵੈਸੇ ਤਾਂ। ਤੇ ਦੇਖੋ, ਇੱਥੋਂ ਦਾ ਮਾਹੌਲ ਦਿਖਾਉਣੇ ਆ ਤੁਹਾਨੂੰ। ਕਿਸ਼ਤੀਆਂ, ਗੋਰਿਆਂ ਦਾ ਕੰਮ ਚੱਲ ਪਿਆ, ਗਰਮੀਆਂ 'ਚ ਸ਼ੁਰੂ ਹੋ ਗਿਆ। ਬਹੁਤ ਲੰਮਾ ਚੌੜਾ ਇਹ ਝੀਲ ਹੈ। ਇਹਦੇ ਵਿੱਚ ਹਜੇ ਤਾਂ ਦੂਜੀਆਂ ਚੱਲੀਆਂ ਨਹੀਂ, ਜਿਹੜੀ ਵੱਡੀ ਸ਼ਿਪ ਜੀ ਘੁਮਾਉਂਦੀ ਹੁੰਦੀ ਹੈ, ਉਹ 'ਚ ਘੁੰਮਾਂਗੇ, ਉਹਦੇ ਬਣਾ ਕੇ ਪਾਵਾਂਗੇ ਬਲੌਗ। ਦਿਖਾਉਣੇ ਆ ਤੁਹਾਨੂੰ, ਆ ਜਾਓ। ਇੱਥੇ ਕਿਸ਼ਤੀਆਂ ਹੀ ਕਿਸ਼ਤੀਆਂ ਖੜੀਆਂ, ਪੰਪ ਲੱਗਿਆ ਛੋਟਾ ਜਿਹਾ ਉਹ ਪਾਉਣ ਨੂੰ। ਦੇਖੋ, ਗੋਰੇ ਲੈਂਦੇ ਆ ਨਜ਼ਾਰੇ ਬਈ ਗਰਮੀਆਂ 'ਚ। ਸਾਰੀਆਂ ਇਹ ਵਿੱਚ ਦਵੱਲੀ ਫਿਰਦੇ ਹੁਣ। ਅੱਜ ਤਾਂ ਖੜੀਆਂ, ਉਧਰ ਫਿਰਦੀਆਂ ਕੋਈ ਕੋਈ, ਉਹ ਦੂਰ ਫਿਰਦੇ ਆ, ਦਿਸਣਾ ਨਹੀਂ। ਆ ਲਈ ਇੱਧਰ ਰਿਵਰ ਬਹੁਤ ਲੰਮੀ ਚੌੜੀ ਹੈ ਇਹ। ਉਹ ਦੂਰ ਫਿਰਦੀਆਂ, ਉਹ ਦਿਸਣੀਆਂ ਨਹੀਂ। ਗੋਰੇ ਬਾਈ ਗਰਮੀਆਂ 'ਚ ਲੈਂਦੇ ਆ ਨਜ਼ਾਰੇ, ਦਵਲਦੇ ਕਿਸ਼ਤੀਆਂ ਵਿੱਚ। ਦੇਖੋ ਫਿਰਦੀਆਂ, ਕੋਈ ਕੋਈ ਫਿਰ ਰਹੀ ਹੈ, ਉਹ ਦਵੱਲੀ ਫਿਰਦਾ ਇੱਕ। ਦੇਖੋ ਆ ਪਰਲੇ ਪਾਸੇ ਇੱਧਰ ਅਮੈਰੀਕਾ ਆ ਗਿਆ, ਅਮੈਰੀਕਾ ਦੇ ਘਰ ਆ ਗਏ। ਉਧਰ ਜੰਗਲ ਆ, ਇਹ ਲੋਕ ਨਾ ਜੰਗਲਾਂ ਦੇ ਵਿੱਚ ਗਾ ਨਦੀਆਂ ਦੇ ਕੰਢਿਆਂ ਤੇ ਜਾ ਕੇ ਘਰ ਪਾ ਰੱਖਿਆ ਲੋਕਾਂ ਨੇ। ਇਹ ਕੋਈ ਸ਼ਹਿਰ ਨਹੀਂ, ਪਿੰਡ ਨਹੀਂ ਅਮਰੀਕਾ ਦਾ। ਕੈਨੇਡਾ 'ਚ ਵੀ ਆਈਂ ਹੈ। ਦਿਖਾਵਾਂਗੇ ਤੁਹਾਨੂੰ ਅੱਗੇ ਅੱਗੇ ਹੋਰ ਵੀਡੀਓ 'ਚ ਵੀ ਲੋਕ ਗੋਰਿਆਂ ਨੇ ਜਮਾਂ ਗਰਮੀਆਂ 'ਚ ਜਾ ਜਾ ਕੇ ਨਾ, ਇਹ ਬਹੁਤ ਲੰਮੀ ਚੌੜੀ ਰਿਵਰ ਹੈ। ਗੋਰਿਆਂ ਨੇ ਗਰਮੀਆਂ ਦੇ ਵਿੱਚ ਦੋ ਦੋ ਘਰ ਹੈ, ਸ਼ਹਿਰਾਂ 'ਚ ਰਹਿੰਦੇ ਆ ਕਈ, ਤੇ ਅਮਰੀਕਾ 'ਚ ਵੀ ਆਈਂ ਆ। ਨਦੀ ਦੇ ਜਮਾਂ ਕੰਢੇ ਦੇ ਉੱਤੇ ਜੰਗਲ ਦੇ ਵਿੱਚ ਗਾਂਹ ਦੀ ਗਾਂਹ ਜਾ ਕੇ ਲਾਈਨਾਂ ਬਣੀਆਂ ਹੁੰਦੀਆਂ ਸੜਕਾਂ ਦੇ ਵਿੱਚ, ਘਰ ਜਮਾਂ ਕੰਢਿਆਂ ਤੇ ਪਾਉਂਦੇ ਆ। ਵਿੱਚ ਟਾਪੂ ਬਣੇ ਆ ਤੇ ਉੱਥੇ ਵੀ ਜਾਵਾਂਗੇ ਆਪਾਂ ਛੋਟੇ ਛੋਟੇ, ਦਿਖਾਵਾਂਗੇ ਵੀਡੀਓ ਤੁਹਾਨੂੰ। ਤੇ ਗੋਰੇ ਬਈ ਗਰਮੀਆਂ 'ਚ ਨਜ਼ਾਰੇ ਲੈਂਦੇ ਆ। ਗੋਰਿਆਂ ਦੀਆਂ ਸ਼ਿਪਾਂ, ਲੈਂਦੇ ਆ ਨਜ਼ਾਰੇ ਗੋਰੇ।
ਮੇਰੇ ਫੋਨ ਤੋਂ ਬਣਾ ਦੇ। ਜਣਾ ਖਣਾ ਮੈਂ ਤਾਰੀ ਫਿਰੇ।
ਉਹੀ ਤਾਂ ਮੈਂ ਆਖਿਆ ਸੀ, ਮੈਂ ਕਿਹਾ ਐਂ ਤਾਂ ਜਿਹਦੀ ਚੱਲਦੀ ਚੁਲਦੀ ਨਾ ਹੋਵੇ, ਚੈੱਕ ਵੀ ਕਰਦੇ ਹੋਣਗੇ।
ਹਾਂ।
ਉਹ ਖਰਾਬ ਖਰੂਬ ਹੋਵੇ ਜਾਂ ਫਿਰ ਅਗਲਾ ਵਿੱਚ ਧਰ ਕੇ ਬਹਿ ਜੇ, ਖੜਾ ਹੋਵੇ ਪਾਣੀ। ਆਹ ਸਾਰੀਆਂ ਇਹ ਘੁਮਾਉਣ ਵਾਲੀਆਂ ਹੋਣਗੀਆਂ ਹਨਾ ਇਹ। ਉਹ ਤਾਂ ਕਾਰਾਂ ਤੇ ਲੱਦੀ ਫਿਰਦੇ ਹੁੰਦੇ ਆ ਉਹਨਾਂ ਨੂੰ ਤਾਂ।
ਉਹ ਤਾਂ ਆਹੋ।
ਉਹ ਜਿਹੜੀਆਂ ਆਪਦੀਆਂ ਹੁੰਦੀਆਂ ਪਰਸਨਲ ਇਹਨਾਂ ਦੀਆਂ, ਉਹ ਤਾਂ ਗੱਡੀਆਂ ਦੇ ਉੱਤੇ ਧਰੀ ਫਿਰਦੇ ਹੁੰਦੇ ਆ।
ਆ ਦੇਖ ਇੱਥੇ ਉਹ ਵੇਖੋ, ਜਵਾਕ ਤੇ ਉੱਥੇ ਪਹੁੰਚ ਗਏ।
ਹਾਂ, ਉਹ ਫਿਰਦਾ।
ਬੱਸ ਕਰ ਫੋਨ।
ਕਿਉਂ ਬੱਸ ਕਰ? ਰੈਸਟੋਰੈਂਟ।
ਇੱਥੇ ਫੋਟੋ ਖਿਚਾ ਗਏ ਸੀ ਮੈਂ ਤੇ ਵੀਰਪਾਲ, ਬੰਦੇ ਜਿਹੇ ਵੱਲ ਦੇਖ ਕੇ ਐਂ ਕਰਕੇ। ਇਹ ਸਾਰੇ ਬਰਫ਼ ਹੀ ਬਰਫ਼, ਫੁੱਲ ਖਿੜੇ ਪਏ ਨਾ ਇੱਥੇ, ਹੁਣ ਸਾਰੀ ਬਰਫ਼ ਬਰਫ਼ ਸੀਗੀ।
ਇਹ ਰੈਸਟੋਰੈਂਟ ਆ ਗਿਆ ਝੀਲ ਦੇ ਕਿਨਾਰੇ। ਦੇਖੋ ਗੋਰਿਆਂ ਦੀਆਂ ਕਿਸ਼ਤੀਆਂ। ਇਹ ਰੈਸਟੋਰੈਂਟ ਆ ਗਿਆ ਝੀਲ ਦੇ ਕਿਨਾਰੇ, ਗੋਰਿਆਂ ਦਾ ਰੈਸਟੋਰੈਂਟ।
ਇਹ ਤਾਂ ਬੰਦ ਹੋ ਗਿਆ।
ਤੇ ਬਸ ਚੱਲ ਫਿਰ, ਬੰਦ ਹੋ ਗਿਆ ਨਾ। ਕਿੰਨਾ 11 ਕਿੰਨੇ ਵਜੇ ਤੱਕ?
ਕੱਲ੍ਹ ਨੂੰ 11:30 ਵਜੇ।
ਕਲੋਜ਼ ਕਰਤਾ ਹੁਣ। ਚਲੋ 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 ਚਲੋ। ਦੇਖੋ ਬਈ ਗੋਰੇ ਲੈਂਦੇ ਨਜ਼ਾਰੇ ਕਿਸ਼ਤੀਆਂ ਤੇ। ਦੇਖੋ, ਦੇਖੋ ਫਿਰਦੀਆਂ ਕਿਸ਼ਤੀਆਂ ਆਪਣੇ ਮਗਰ। ਝੀਲ 'ਚ ਲੈਂਦੇ ਆ ਨਜ਼ਾਰੇ ਰਿਵਰ 'ਚ ਗੋਰੇ ਦੇਖੋ।